ਹਾਂਜੀ, ਸਤਿ ਸ੍ਰੀ ਅਕਾਲ ਜੀ। ਮੈਂ ਤੁਹਾਡਾ ਤਰਸੇਮ ਸਿੰਘ ਰਾਜੀਆ, ਖੇਤੀ ਪੰਜਾਬ ਤੇ ਹਾਜ਼ਰ ਹਾਂ। ਟਾਈਮ ਹੈ ਤਕਰੀਬਨ 6 ਵੱਜ ਚੁੱਕੇ ਨੇ ਜੀ। ਤੇ ਮੇਰੇ ਨਾਲ ਨੂਰ, ਸਾਲੀ ਦਾ ਮੁੰਡਾ ਮੇਰੀ ਦਾ। ਕਿਵੇਂ ਨੂਰ?
ਠੀਕ ਆ, ਤੁਸੀਂ ਦੱਸੋ ਮਾਸਟਰ ਜੀ?
ਤੇ ਠੀਕ ਹੈ, ਵਧੀਆ। ਤੇ ਉਧਰ ਪਿਆ ਦਵਿੰਦਰ, ਦਵਿੰਦਰ ਥੱਕਿਆ ਪਿਆ ਸਵੇਰ ਦਾ। ਸਾਡਾ ਨੁਕਸਾਨ ਬਹੁਤ ਹੋ ਗਿਆ ਜੀ। ਤੂੜੀ ਵਾਲੀ ਸਵਾਤ ਪਾਈ ਨੂੰ ਤਕਰੀਬਨ 10 ਕੁ ਸਾਲ ਹੋਏ ਨੇ ਤੇ ਉਹਦੇ ਦੋ ਅੱਖਿਆਂ 'ਚ ਪੁਰਾਣੇ ਬਾਲੇ ਲੈ ਕੇ ਪਾਤੇ ਸੀ ਕਿਸੇ ਨੇ। ਸਾਨੂੰ ਐਂ ਵੀ ਦੋ ਤਿੰਨ ਬਾਲੇ ਟੁੱਟੇ ਨੇ, ਨਾਲ ਤਾਂ ਤੂੜੀ ਖਰਾਬ ਹੋ ਗਈ। ਸਾਨੂੰ ਦੋਨੇ ਅੱਖੇ ਬਦਲਣੇ ਪੈ ਗਏ। ਅੱਜ ਅੱਖੇ ਪੱਟੇ ਨੇ, ਮਿੱਟੀ ਪਰਾਂ ਕਰੀ ਆ, ਫਰਸ਼ ਲੱਗਿਆ ਦੇ ਉੱਤੇ। ਉਹਦੇ ਕਰਕੇ ਟੈਨਸ਼ਨ ਜੀ, ਘਬਰਾਹਟ ਜਿਹੀ ਵੀ ਹੋ ਗਈ ਕੁਛ ਵੀ ਬਾਪੂ ਦਾ ਬਣਾਇਆ ਹੋਇਆ ਤੇ ਨੁਕਸਾਨ ਹੋ ਗਿਆ। ਤੇ ਜੋਤ ਵੀ ਸਵੇਰ ਦਾ ਲੱਗਿਆ ਪਿਆ, ਥੱਕਿਆ ਪਿਆ ਵਿਚਾਰਾ, ਭੂਤਨੇ ਭੁੱਲੇ ਪਏ ਨੇ। ਤੇ ਅੱਜ ਤੁਹਾਨੂੰ ਵੀਡੀਓ 'ਚ ਮਿਲੂ ਜੀ ਬੀਬੀ ਨੇ ਜਿਹੜੀ ਤੁਸੀਂ ਦੁਕਾਨ ਬਾਰੇ ਪੁੱਛਿਆ ਸੀ ਵੀ ਤੁਹਾਡੀ ਦੁਕਾਨ ਕਿੱਥੇ, ਦਿਖਾਈ ਨਹੀਂ, ਅੱਜ ਦੁਕਾਨ ਦਿਖਾਵਾਂਗੇ। ਮਾਤਾ ਜੀ ਗੱਲਾਂ ਕਰਨਗੇ ਵੀ ਕਿੱਥੋਂ ਕਦੋਂ ਅਸੀਂ ਦੁਕਾਨ ਕਰੀ, ਅੱਜ ਕੱਲ੍ਹ ਨਹੀਂ ਕਰੀ, 15 ਸਾਲ ਪਹਿਲਾਂ ਕਰੀ ਸੀ, ਕੀ ਗੱਲਬਾਤ ਸੀ, ਕਿਵੇਂ ਕਰੀ ਸੀ ਤੇ ਹੁਣ ਸਾਡਾ ਕਿੰਨਾ ਕੁ ਕੱਪੜਾ ਵਿਕਦਾ। ਤੇ ਬੀਬੀ ਦੀਆਂ ਹੋਰ ਕਣਕ ਬਾਰੇ ਗੱਲਾਂ ਜਿੰਨੀਆਂ ਵੀ ਕਰੂ, ਮਾਤਾ ਦੀਆਂ ਗੱਲਾਂ ਵੀ ਸੁਣਿਓ ਤੇ ਦੁਕਾਨ ਵੀ ਦਿਖਾਉਂਦੇ ਆ। ਬਣੇ ਰਹੋ ਬਲੌਗ ਨਾਲ। ਆ ਜਾਓ ਮਿੱਤਰੋ ਫਿਰ।
ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਕਾਫੀ ਜ਼ਿਆਦਾ ਕਮੈਂਟ ਆਏ ਸੀਗੇ, ਤੁਸੀਂ ਜੀ ਆਪਦੀ ਦੁਕਾਨ ਦਿਖਾਓ। ਸਾਡੀ ਛੋਟੀ ਜਿਹੀ ਦੁਕਾਨ ਆ, ਆ ਤੁਹਾਨੂੰ ਜ਼ਰੂਰ ਦਿਖਾਵਾਂਗੇ। ਤੇ ਜੇਕਰ ਚੈਨਲ ਤੇ ਨਵੇਂ ਤਾਂ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਜੀ। ਧੰਨਵਾਦ ਵੀਡੀਓ ਦੇਖਣ ਲਈ। ਤੇ ਜਦੋਂ ਸੋਹਣੇ ਸੋਹਣੇ ਕਮੈਂਟ ਕਰਦੇ ਹੋ, ਸਾਨੂੰ ਮਾਣ ਹੁੰਦਾ ਹੈਗਾ ਵੀ ਸਾਡੀ ਨਿੱਕੀ ਜਿਹੀ ਫੈਮਿਲੀ ਇੱਕ ਹੋਰ ਹੈਗੀ ਹੈਗੀ। ਅੱਜ ਤੁਹਾਨੂੰ ਦੀ ਦੁਕਾਨ ਦਿਖਾਉਂਦੇ ਹੈਗੇ ਤੇ ਆ ਜਾਓ। ਹਾਂਜੀ ਜੀ, ਇੱਧਰ ਬਸ ਇੱਕ ਲਾਉਣਾ ਗਿਆ ਤੇ ਬਸ ਇੱਕ ਆਹ ਰੱਖਣਾ ਗਾ, ਜਿਵੇਂ ਇਹ 'ਚ ਲੋਈਆਂ, ਸੂਟ, ਬਸ ਇੰਨੇ ਕੁ ਆਪਣੇ ਕੋਲੇ ਸੂਟ ਨੇਗੇ। ਸੂਟ ਆ ਜਿਵੇਂ ਲੇਡੀਜ਼ ਵਾਸਤੇ ਜਾਂ ਊਂ ਹੁੰਦੀ ਆ ਹਨਾ, ਉਹਨਾਂ ਵਾਸਤੇ ਸੂਟ। ਤੇ ਆਹ ਦੇਖੋ, ਇੱਧਰ ਮੈਚਿੰਗ ਪਏ ਨੇ, ਕੁੜਤਾ ਪਜਾਮੇ ਵੀ ਨੇਗੇ ਤੇ ਪੱਗਾਂ ਵੀ ਨੇ ਆਪਣੇ ਇੱਧਰ ਜੀ, ਜਿਵੇਂ ਮੈਚਿੰਗ। ਤੇ ਇਹਦੇ ਨਾਲ ਦੁਪੱਟਾ ਗਾ, ਆਹ ਸੂਟ ਆ। ਤੇ ਐਵੇਂ ਹੀ ਇਹ ਮੈਚਿੰਗ ਸੂਟ ਹੈਗਾ, ਇਹ ਵੀ ਨਾਲ ਦੁਪੱਟਾ ਹੈਗਾ ਪਿਓਰ ਦਾ, ਕਾਟਨ ਦਾ। ਤੇ ਆਹ ਤੁਹਾਨੂੰ ਪਹਿਲਾਂ ਵੀ ਦਿਖਾਏ ਸੀਗੇ, ਦਾਦੀ ਲੈ ਕੇ ਆਈ ਸੀ ਇੱਕ ਮੇਰੇ ਵਾਸਤੇ, ਉਹ ਇੱਕ ਹੋਰ ਰੰਗ ਪਿਆ ਇਹਦੇ ਨਾਲ ਦਾ। ਤੇ ਆਹ ਵੀ ਕਾਟਨ ਦੇ ਸੂਟ ਨੇਗੇ। ਤੇ ਇੱਧਰ ਮੈਚਿੰਗ ਸੂਟ ਦੇ ਨਾਲ ਨਾਲ ਆਪਣੇ ਕੋਲ ਇੱਧਰ ਚੁੰਨੀਆਂ ਵੀ ਨੇਗੀਆਂ, ਦੇਖੋ ਜੀ। ਹਾਂ, ਆਹ ਕਢਾਈ ਵਾਲੇ ਸੂਟ ਵੀ ਨੇਗੇ ਤੇ ਪੈਂਟ ਸ਼ਰਟ ਵੀ ਆ, ਲੋਈਆਂ ਵੀ ਨੇਗੀਆਂ ਜੀ, ਲੋਈਆਂ ਵੀ ਨੇਗੀਆਂ, ਜਿਵੇਂ ਲੋਈਆਂ, ਸ਼ਾਲ ਆ ਦੇਖੋ, ਜਿਵੇਂ ਮੋਟੇ ਸ਼ਾਲ ਜਾਂ ਜਿਵੇਂ ਕੋਈ ਮਰਗਤ ਹੋ ਜੇ ਜਾਂ ਕੋਈ ਊਂ ਲੈ ਜਾਂਦਾ ਹੈਗਾ।
ਸਾਹਿਬ ਵੀ ਆਪਣੇ ਇੱਥੇ ਹੈਗਾ ਗਾ। ਤੇ ਆਹ ਦੇਖੋ ਜੀ, ਕਿੰਨੇ ਸੋਹਣੇ ਸੋਹਣੇ ਰੰਗ ਨੇਗੇ ਪੱਗਾਂ ਦੇ, ਜਾਂ ਜਿਵੇਂ ਕਿਸੇ ਨੇ ਲਾਉਣ ਲੈ ਕੇ ਜਾਣੀ ਹੋਵੇ ਤਾਂ ਉਹ ਲੈ ਕੇ ਜਾ ਸਕਦਾ ਹੈਗਾ ਜੀ। ਲੈਸਾਂ ਨੇਗੀਆਂ, ਜਿੱਦਾਂ ਕਿ ਆਹ ਨੇਗੀਆਂ ਦੁਪੱਟੇ ਤੇ ਲਾਉਣ ਵਾਸਤੇ ਜਾਂ ਸੂਟ ਤੇ ਲਾਉਣੀਆਂ ਨੇ ਤੁਸੀਂ ਨੇ। ਤੇ ਆਹ ਵੀ ਦੋ ਕਲਰ ਨੇਗੇ ਇਹਦੇ 'ਚ, ਤੇ ਆਹ ਗੋਟੇ ਨੇਗੇ, ਤੇ ਆਹ ਰੀਬਨ ਨੇਗੇ, ਕੋਈ ਵੀ ਕਲਰ ਦੇ ਲੈ ਲਓ। ਆਹ ਜਿਵੇਂ ਸੂਟ ਬਲੂ ਕਲਰ ਦਾ ਹੈਗਾ, ਉੱਤੇ ਆਹ ਪਾਈਪਿੰਗ ਲਾ ਕੇ ਜਮਾ ਕਢਾਈ ਲੱਗੂਗੀ ਜੀ। ਤੇ ਆਹ ਦੇਖੋ, ਆਹ ਵੀ ਸੂਟ ਤੇ ਲੱਗ ਜੂਗੀ ਫਲਾਵਰਸ ਵਾਲਾ। ਤੇ ਇਹ ਹੋਰ ਵੀ ਵੱਡਾ ਆਪਣੇ ਕੋਲ ਪਿਆ ਗਾ ਸ਼ੀਸ਼ੇ ਵਾਲਾ। ਤੇ ਲਾਸਕੇਟ, ਬਾਕੀ ਸਾਰੀਆਂ ਲੈਸਾਂ, ਤੇ ਲੈਸਾਂ ਕੁਛ ਉਹਦੇ 'ਚ ਵੀ ਪਈਆਂ ਨੇ ਬਕਟ 'ਚ।
ਹੈਲੋ, ਹਾਂ ਪੁੱਤ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਤੇ ਸਾਰੇ ਠੀਕ ਠਾਕ ਹੋ ਤੁਸੀਂ ਪੁੱਤ? ਅਸੀਂ ਤਾਂ ਸਾਰੇ ਠੀਕ ਠਾਕ ਹਾਂ। ਤੇ ਨਵਾਂ ਕੰਮ ਉਧਰ ਆਪਣਾ ਹੋਰ ਹੋ ਗਿਆ, ਬਾਲੇ ਟੁੱਟ ਗਏ, ਅੱਜ ਪਾਉਂਦੇ ਨੇਗੇ। ਤੇ ਜੱਟਾਂ ਦਾ ਕੰਮ ਆਈਂ ਵਧੀ ਜਾਂਦਾ, ਫਿਰ ਆਪਾਂ ਤੂੜੀ ਤੰਦ ਵੀ ਪਾਉਣਾ। ਤੇ ਮਹਾਰਾਜ ਤੰਦਰੁਸਤੀ ਰੱਖੇ ਪੁੱਤ ਤੁਹਾਨੂੰ ਸਾਰਿਆਂ ਨੂੰ, ਚੜ੍ਹਦੀ ਕਲਾ ਰੱਖੇ, ਤਰੱਕੀਆਂ ਬਖਸ਼ੇ ਆਪਾਂ ਨੂੰ ਸਾਰਿਆਂ ਨੂੰ। ਐਂਡ ਤੱਕ ਬਲੌਗ ਆਪਣਾ ਜ਼ਰੂਰ ਦੇਖਿਆ ਕਰੋ ਤੁਸੀਂ। ਤੇ ਕੰਮ ਧੰਦੇ ਇਦਾਂ ਦੇ ਚੱਲੀ ਜਾਣਗੇ ਪੁੱਤ, ਤੰਦਰੁਸਤੀ ਰੱਖੇ। ਕਣਕਾਂ ਆਪਣੀਆਂ ਲੱਗ ਰਹੀਆਂ ਨੇ ਪੱਕਣ, 5-7 ਦਿਨ ਨੂੰ ਜਮਾਂ ਵਾਢੀ ਪੈ ਜੂਗੀ ਇੱਕ ਵਿਸਾਖ ਤੱਕ। ਅੱਗੇ ਤਾਂ ਕਹਿੰਦੇ ਹੁੰਦੇ ਆਪਾਂ ਹਰੀ ਗੰਢ ਹਰ ਗੰਢ ਵੱਢਦੇ ਹਾਂ, ਅੱਜ ਕੱਲ੍ਹ ਦਾਤੀ ਨਾਲ ਵੱਢਣ ਵਾਲੀ ਤਾਂ ਹੋ ਰਹੀ ਆ ਪੁੱਤ ਕਣਕ। ਹੁਣ ਕਿਉਂ ਕੋਈ ਵੱਢਦਾ ਨਹੀਂ? ਵੱਢੇ ਵੀ ਕੀ, ਅੱਗੇ ਮਾੜਾ ਮੋਟਾ ਕਹਿ ਦਿੰਦੇ ਵੀ ਤੂੜੀ ਦਾ ਰੇਟ ਆ, ਕੋਈ ਵੱਢ ਵੀ ਲੈਂਦਾ ਕਿੱਲਾ 2 ਕਿੱਲੇ, ਕੋਈ ਗਰੀਬ ਗੁਰਬਾ ਪੁੱਛ ਕੇ। ਹੁਣ ਅਗਲਾ ਕਹਿੰਦਾ ਮਸ਼ੀਨ ਦੀ ਵਢਾਈ ਸਸਤੀ ਪਊਗੀ, ਨਾਲ ਦੀ ਨਾਲ ਤੂੜੀ ਅੰਦਰ ਆਊ, ਅੜੰਬਾ ਕਿੱਥੇ ਲਾਵਾਂਗੇ, ਕਿੱਥੇ ਵੱਢਾਂਗੇ, ਕਿੱਥੇ ਫੇਰ ਢੋਵਾਂਗੇ। ਇਸ ਕਰਕੇ ਮਹਿੰਗਾਈ ਦਾ ਕਾਰਨ ਇੰਨਾ ਹੋਇਆ ਪਿਆ। ਸਭ ਕੋਈ ਐਂ ਕਹਿੰਦਾ ਵੀ ਸੌਖਾ ਜਿਹਾ ਕੰਮ ਹੋ ਜੇ, ਸੌਖੇ ਜਿਹੇ ਤਰੀਕੇ ਨਾਲ ਚੀਜ਼ ਅੰਦਰ ਆ ਜੇ ਆਪਣੀ। ਤੇ ਬਾਹਰੋਂ ਲੇਬਰ ਦਾ ਖਰਚਾ ਸਾਰਿਆਂ ਨੂੰ ਹੀ ਬਾਹਲਾ ਪੈ ਜਾਂਦਾ, ਚਾਹੇ ਕੋਈ ਤਕੜਾ ਚਾਹੇ ਕੋਈ ਗਰੀਬ ਆ, ਸਾਰਿਆਂ ਨੂੰ ਲੇਬਰ ਦਾ ਖਰਚਾ ਜ਼ਰੂਰ ਬਿਲਕੁਲ ਪੁੱਤ ਜ਼ਿਆਦੇ ਪੈਂਦਾ। ਤੇ ਇਹ ਆਪਣੀਆਂ ਗੱਲਾਂ ਬਾਤਾਂ ਨੇ, ਕਿਉਂ ਹੁਣ ਅੱਗੇ ਜਾਨ ਬਾਹਲੀ ਤੀ ਦੁਨੀਆ 'ਚ, ਤਕੜੇ ਤੇ ਪੁਰਾਣੇ ਬਜ਼ੁਰਗ ਵਿਚਾਰੇ ਮਹੀਨਾ ਮਹੀਨਾ ਹਾੜੀ ਵੱਢੀ ਜਾਂਦੇ ਤੇ ਮਹੀਨਾ ਮਹੀਨਾ ਫਿਰ ਕੱਢੀ ਜਾਂਦੇ, ਤੂੜੀਆਂ ਢੋਈ ਜਾਂਦੇ, ਸਾਰਾ ਵਿਸਾਖ ਲੰਘ ਜਾਂਦਾ, ਜੇਠ ਲੰਘ ਜਾਂਦਾ, ਹਾੜ ਚੜ੍ਹਨ ਵਾਲਾ ਹੋ ਜਾਂਦਾ ਉਦੂੰ ਪਹਿਲਾਂ ਤਾਂ। ਤੇ 20-20 ਦਿਨ ਤਾਂ ਮੇਰੀ ਸੁਰਤ 'ਚ ਅਸੀਂ ਉਰੇ ਵੀ ਕੰਮ ਚਲਾਇਆ 20-20 ਦਿਨ। ਹੁਣ ਸਿਰਫ ਰਹਿ ਗਿਆ ਮਸ਼ੀਨਰੀ ਦੇ ਯੁੱਗ ਦਾ ਕੰਮ ਪੁੱਤ, ਦਿਨਾਂ ਦਾ ਕੰਮ। ਕਿਤੇ ਥਾਈਂ ਵਗ ਜਾ, ਇੱਥੋਂ ਵਗ ਜਾ, ਬਾਹਰੇ ਸਾਡੇ ਮੁੰਡੇ ਜਾਂਦੇ ਨੇ ਜਿਹੜੇ ਪਿੰਡ ਦੇ ਬਾਹਰੇ ਵੱਢਣ, ਉਹ ਕਹਿੰਦੇ ਬੇਬੇ ਉੱਧਰ ਵੀ ਦਿਨਾਂ ਦਾ ਕੰਮ ਹੈ ਸਾਰੇ ਪਾਸੇ। ਕਿਉਂ ਮਸ਼ੀਨਰੀ ਪੁੱਤ ਜ਼ਿਆਦੇ ਹੋ ਗਈ, ਕਿਸੇ ਨੂੰ ਚਾਹੇ ਕੁਛ ਬਚਦਾ ਚਾਹੇ ਨਾ ਬਚਦਾ, ਛੇਤੀ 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 ਬਸ। ਮਹਾਰਾਜ ਸੁੱਖ ਸ਼ਾਂਤੀ ਰੱਖੇ।
ਤੇ ਕਣਕਾਂ ਦੇ ਜਹਾਜ਼ ਭਰੇ ਖੜੇ ਨੇ। ਵਾਹਿਗੁਰੂ ਸਭ ਦੇ ਹਰੀ ਕਾਇਮ ਨਾਲ ਦਾਣੇ ਘਰੇ ਆ ਜਾਣ, ਤੰਦਰੁਸਤੀ ਰੱਖੇ ਵਾਹਿਗੁਰੂ। ਇੱਕ ਪੁੱਤ ਤੁਸੀਂ ਐ ਨਾ ਕਹੋ ਬੀਬੀ ਬਾਹਲੀ ਸਿਆਣੀ ਗੱਲਾਂ ਕਰਦੀ ਆ, ਸਿਆਣੀ ਦੀ ਗੱਲ ਬੀਬੀ ਦੀ ਸਮਝ ਵੀ ਲਿਓ ਤੁਸੀਂ। ਤੇ ਜਿੰਨੇ ਵੀ ਟਰਾਂਸਫਾਰਮ ਹੈਗੇ ਨੇ ਆਪਣੇ, ਕਿਰਪਾ ਕਰਕੇ ਉੱਥੋਂ ਕਣਕ ਵੱਢ ਕੇ ਵਿਹਲਾ ਕਰਕੇ ਰੱਖੋ ਥਾਂ। ਇੰਨੀ ਕੁ ਮੇਰੀ ਬੇਨਤੀ ਬੇਟਾ ਪ੍ਰਵਾਨ ਕਰਿਓ ਪੁੱਤ ਸਾਰੇ। ਜੇ ਆਪਾਂ ਕਾਮਯਾਬ ਹੋ ਕੇ ਆਪਦੀ ਕਾਮਯਾਬੀ ਦਿਖਾਵਾਂਗੇ, ਆਪਾਂ ਨੂੰ ਕੁਛ ਨਾ ਕੁਛ ਆਪਣੇ ਵਾਸਤੇ ਤਰੱਕੀ ਪੱਲੇ ਪੈ ਜੂਗੀ। ਮੈਨੂੰ ਤਾਂ ਤੁਸੀਂ ਕੀ ਕਹੋਗੇ, ਇੰਨਾ ਡਰ ਲੱਗਦਾ ਨਾ ਮਾੜੇ ਹਾਸਿਆਂ ਤੋਂ ਪੁੱਤ, ਜਿੰਨਾ ਵੀ ਕਹਿ ਦੇ। ਮੈਂ ਤਾਂ ਰੋਜ਼ ਆਥਣ ਤੜਕੇ ਕਹੂੰਗੀ, ਪ੍ਰਮਾਤਮਾ ਦਾਣਾ ਦਾਣਾ ਸਭ ਦੇ ਹੱਥ ਆਵੇ ਸੱਚੇ ਪਾਤਸ਼ਾਹ, ਐਸੀ ਕਿਰਪਾ ਬਖਸ਼ੀ ਤੂੰ ਸੱਚਾ ਪਾਤਸ਼ਾਹ। ਤੇ ਅਗਲੀ ਦੀ ਦੋ ਜੀਆਂ ਦੀ ਕਮਾਈ ਹੈ, ਮਹਿੰਗੇ ਭਾਅ ਦੇ ਠੇਕੇ ਭਰੇ ਨੇ, ਰੇਹ ਸਪਰੇਹਾਂ ਕਰੀਆਂ ਨੇ। ਤੁਹਾਨੂੰ ਪਤਾ ਹੀ ਆ ਸਾਰਿਆਂ ਨੂੰ, ਦੱਸੇ ਤੋਂ ਕੀ ਆ ਵੀ ਖਰਚਾ ਖੇਤੀ ਤੇ ਪੁੱਤ ਬਹੁਤ ਜ਼ਿਆਦਾ ਆਉਂਦਾ, ਜਿੰਨਾ ਵੀ ਕਹਿ ਦੋ ਉਨਾ ਹੀ ਆਉਂਦਾ। ਤੇ ਆਪਦਾ ਸਾਂਭ ਸੰਭਾਲ ਨਾਲ ਆਪਾਂ ਧਿਆਨ ਨਾਲ ਬਿਲਕੁਲ ਜਿੰਨੇ ਵੀ ਟਰਾਂਸਫਾਰਮ ਨੇ ਆਪਾਂ ਸਾਵਧਾਨ ਨਾਲ ਉੱਥੋਂ ਵੱਢੋ ਕਣਕ, ਕਣਕ ਵੱਢ ਕੇ ਪਰਾਂ ਕਰੋ, ਉੱਥੋਂ ਥਾਂ ਘੜੋ, ਕਹੀ ਨਾ ਘੜੋ। ਇੱਕ ਦਿਨ ਦਾ ਇੱਕ ਲੇਬਰ ਨਹੀਂ ਲੱਗ ਸਕਦੀ, ਇੱਕ ਦਿਹਾੜੀਆ ਨਹੀਂ ਲੱਗ ਸਕਦਾ ਹਰੇਕ ਟਰਾਂਸਫਾਰਮ ਥੱਲੇ। ਕਣਕ ਵੱਢ ਕੇ ਪਰਾਂ ਸਿੱਟੋ, ਜੇ ਸਰੋਂ ਆ ਤਾਂ ਸਰੋਂ ਹੈ, ਜੇ ਬਰਸੀਨ ਆ ਤਾਂ ਠੀਕ ਹੈ ਗੱਲ, ਹਨਾ, ਉਹ ਤਾਂ ਹਰੇ ਕੱਖ ਤਾਂ ਕੁਛ ਨਹੀਂ ਕਹਿੰਦੇ। ਉੱਥੇ ਥਾਂ ਖੁਰਚ ਦੋ ਫਿਰ ਪੁੱਤ, ਘੜ ਦੋ ਵਧੀਆ। ਜੇ ਕੋਈ ਉੱਥੇ ਕੋਈ ਚੰਗਿਆੜੀ ਡਿੱਗੂ ਵੀ, ਉਹ ਨੁਕਸਾਨ ਨਹੀਂ ਕਰਦੀ ਪੁੱਤ, ਬਿਲਕੁਲ ਠੀਕ ਰਹੂਗੀ। ਮੈਂ ਤਾਂ ਤੁਹਾਡੀ ਬੀਬੀਆਂ ਸਾਰਿਆਂ ਦੀ ਇਹੀ ਗੱਲ ਕਹੂੰ। ਤੇ ਮੇਰੇ ਪੁੱਤ ਧੀਆਂ ਬਾਹਰੇ ਕੈਨੇਡਾ, ਅਮਰੀਕਾ 'ਚ, ਸਾਡੇ ਰਿਸ਼ਤੇਦਾਰ ਸਾਰੇ ਮੇਰੇ ਪਿੰਡ ਦੇ ਇੰਨਾ ਸਹਿਯੋਗ ਦਿੰਦੇ ਨੇ, ਜਿੰਨਾ ਵੀ ਤੁਸੀਂ ਕਹਿ ਦਿਓ। ਜਦੋਂ ਮੈਂ ਪਿੰਡ 'ਚ ਜਾਂਦੀ ਹਾਂ, ਬਹੁਤ ਜ਼ਿਆਦਾ ਕਹਿਣਗੇ, "ਬੀਬੀ, ਅਸੀਂ ਤੇਰੀ ਵੀਡੀਓ ਦੇਖਦੇ ਹਾਂ, ਅਸੀਂ ਸਾਰਿਆਂ ਦੀ ਤੁਹਾਡੀ ਵੀਡੀਓ ਦੇਖਦੇ ਹਾਂ।" ਜਣੋਂ ਦੀ ਨਾ ਪੁੱਤ ਫਿਰ ਆਪ ਨੂੰ ਬਹੁਤ ਜ਼ਿਆਦਾ ਖੁਸ਼ੀ ਹੁੰਦੀ ਹੈ, ਬਹੁਤ ਜ਼ਿਆਦਾ ਖੁਸ਼ੀ ਹੁੰਦੀ ਹੈ। ਮੈਂ ਤਾਂ ਇਹੀ ਕਹੂੰਗੀ ਪੁੱਤ, ਧੰਨਵਾਦ ਤੁਹਾਡਾ ਸਾਰਿਆਂ ਦਾ ਵੀਡੀਓ ਦੇਖਣ ਲਈ, ਤੇ ਤਰੱਕੀਆਂ ਬਖਸ਼ੇ ਵਾਹਿਗੁਰੂ ਸਾਰਿਆਂ ਨੂੰ। ਤੇ ਜਿਹੜੇ ਤੁਸੀਂ ਕਰਦੇ ਤੇ ਆਪਣੀ ਦੁਕਾਨ ਦੀ ਗੱਲ, ਹਾਂ ਪੁੱਤ, ਜਿਹੜੀ ਆਪਾਂ ਤੁਹਾਨੂੰ ਦੁਕਾਨ ਦੀ ਗੱਲ ਤੁਸੀਂ ਕਹਿੰਦੇ ਹੋ ਵੀ ਸਾਨੂੰ ਬੀਬੀ ਦੁਕਾਨ ਬਾਰੇ ਦੱਸੋ, ਵੀ ਦੁਕਾਨ ਦਿਖਾਓ, ਦੁਕਾਨ ਤੁਹਾਨੂੰ ਪੁੱਤ ਦਿਖਾ ਦਿੱਤੀ ਹੈਗੀ। ਤੇ ਦੁਕਾਨ ਆਪਾਂ ਤੋਂ 15 ਸਾਲ ਹੋ ਗਏ, 15 ਸਾਲਾਂ ਦੀ ਦੁਕਾਨ ਆ ਆਪਣੇ ਕੋਲੇ, ਤੇ ਕਾਰੋਬਾਰ ਆਪਣਾ ਵਧੀਆ ਚੱਲੀ ਜਾਂਦਾ। ਮੇਰੀ ਰੀਸ ਨਾਲ ਹੋਰ ਕਈ ਦੁਕਾਨਾਂ ਹੋ ਗਈਆਂ ਪਿੰਡ 'ਚ। ਤੇ ਆਪਾਂ ਹੁਣ ਉਧਾਰ ਸੁਧਾਰ ਬੰਦ ਕਰ ਦਿੱਤਾ, ਨਗਦ ਨਗਦ ਪੈਸੇ ਦਿੰਦੇ ਹਾਂ ਆਪਾਂ। ਤੇ ਆਪਣੇ ਕੋਲੇ ਕੱਪੜਾ ਸਾਰੇ ਤਰ੍ਹਾਂ ਦਾ ਹੀ ਹੈ, ਤੇ ਬਾਹਲਾ ਮਹਿੰਗਾ ਹੈ ਨਹੀਂ। ਤੇ ਘਰੇ ਪਾਉਣ ਵਾਲਾ, ਦੇਣ ਲੈਣ ਵਾਲਾ, ਕੋਈ ਖੜੇ ਪੈਰ ਦੁੱਖ ਸੁੱਖ ਹੋ ਜੇ, ਲੋਈਆਂ, ਕੱਪੇ, ਸੌਲ, ਸਭ ਦਾ ਮਤਲਬ ਸਰ ਜਾਂਦਾ। ਸਰੋਪੇ, ਬੱਤ ਦੇ ਰੁਮਾਲੇ, ਸਾਰਾ ਰੱਖਦੇ ਹਾਂ ਆਪਾਂ, ਥੋੜ੍ਹੀ ਥੋੜ੍ਹੀ ਚੀਜ਼ ਸਾਰੀ ਰੱਖਦੇ ਹਾਂ ਪੁੱਤ, ਸਭ ਕੁਛ ਚੱਲੀ ਜਾਂਦਾ। ਤੇ ਇਹ ਆਪਣੀ ਦੁਕਾਨ ਦੀ ਗੱਲ ਹੈਗੀ, ਹੈ ਨਾ, ਜਿਹੜੀ ਤੁਸੀਂ ਕਾਏ ਦਿਨਾਂ ਦੇ ਕਹਿੰਦੇ ਤੇ ਵੀ ਸਾਨੂੰ ਦੱਸੋ, ਦੁਕਾਨ ਦਿਖਾਓ। ਇਹ 15 ਸਾਲਾਂ ਤੋਂ ਮੇਰੀ ਨਣਦ ਆਈ ਹੋਈ ਤੀ ਉਰੇ, ਉਹਦੀ ਦੁਕਾਨ ਪਾਈ ਹੋਈ ਤੀ, ਉਹ ਕਹਿੰਦੀ ਪਾ ਲੈ, ਪਾ ਲੈ, ਮੈਂ ਤਾਂ ਕਾਹਨੂੰ ਪਾਉਂਦੀ ਤੀ, ਚੱਲ ਉਹਨੇ ਪਵਾਤੀ। ਕੋਈ ਕੰਮ ਮਿਹਨਤ ਦਾ ਮਾੜਾ ਵੀ ਨਹੀਂ ਪੁੱਤ, ਮਾੜਾ ਕੋਈ ਨਹੀਂ ਹੈਗਾ ਮਿਹਨਤ ਦਾ ਕੰਮ। ਆਪਾਂ ਹੁਣ ਵੀ ਵਧੀਆ ਰੱਖਦੇ ਹਾਂ, ਵਧੀਆ ਆਪਣਾ ਵਿਕੀ ਜਾਂਦਾ।
ਤੇ ਦੋ ਸੂਟ, ਚਾਰ ਸੂਟ, ਕਦੇ ਦਿਨ ਵਾਂਝਾ ਵੀ ਰਹਿ ਜਾਂਦਾ ਪੁੱਤ। ਬਹੁਤ ਵਧੀਆ ਕੰਮ ਚੱਲੀ ਜਾਂਦਾ, ਆਪਦੇ ਖਰਚੇ ਪਾਣੀ ਜੋਗਰਾ। ਨਾਲੇ ਚੱਲ ਮੇਰੀਆਂ ਸਹੇਲੀਆਂ ਆ ਜਾਂਦੀਆਂ ਨੇ, ਨੂੰਹ ਆ ਜਾਂਦੀ ਹੈ, ਕੋਈ ਧੀ ਆ ਜਾਂਦੀ ਹੈ, ਗੱਲਾਂ ਬਾਤਾਂ ਮਾਰ ਕੇ ਲੈ ਜਾਂਦੇ ਨੇ। ਜਦੋਂ ਕੋਈ ਇਹੋ ਜਿਹਾ ਹੁੰਦਾ ਨਾ, ਇੱਕ ਇੱਕ ਰਿਸ਼ਤੇਦਾਰੀ 'ਚ ਚਾਰ ਚਾਰ ਕੱਪੜੇ ਜਾਂਦੇ ਨੇ, ਜਦੋਂ ਉਹ ਚਾਰ ਚਾਰ ਪੰਜ ਪੰਜ ਲੋਈਆਂ ਵਗ ਜਾਂਦੇ ਨੇ। ਕਿਸੇ ਦਾ ਕੋਈ ਬਜ਼ੁਰਗ ਮੁੱਕ ਜੇ, ਸਾਡੇ ਇਹ ਰਿਵਾਜ ਆਪਣੇ ਪਿੰਡਾਂ 'ਚ ਸਾਰੇ ਹੀ ਹੈ, ਸਾਡੇ ਨਹੀਂ ਇਕੱਲੇ। ਤੇ ਸਾਰਾ ਸਰੀਕਾ ਕਬੀਲਾ ਫਿਰ ਕੱਪੜੇ ਪਾਉਂਦਾ ਤੇ ਵਾਧੂ ਜਾਂਦੇ ਨੇ ਸਰੋਪੇ। ਅੱਜ ਦਸਵੀਂ ਦਾ ਦਿਨ ਸੀਗਾ, ਦੋ ਘਰ ਲੈ ਕੇ ਗਏ ਨੇ ਸੱਤ ਸੱਤ ਸਰੋਪੇ, ਪੰਜ ਪਿਆਰਿਆਂ ਨੂੰ ਰੋਟੀ ਖਵਾਈ ਆ। ਆਪਣਾ ਕਾਰੋਬਾਰ ਬੇਟਾ ਵਧੀਆ ਚੱਲੀ ਜਾਂਦਾ, ਕੰਮ ਧੰਦੇ ਦਾ ਕੋਈ ਡਰ ਨਹੀਂ ਹੈਂ। ਕੋਈ ਐ ਨਹੀਂ ਦੇਖਣਾ ਵੀ ਮੈਂ ਆਹ ਕੰਮ ਕਿਉਂ ਕਰਨਾ, ਕੰਮ ਦਾ ਕੋਈ ਡਰ ਨਹੀਂ ਪੁੱਤ। ਦੋ ਪੈਸੇ ਬਣਨੇ ਚਾਹੀਦੇ ਨੇ, ਦਿਹਾੜੀ ਬਣਨੀ ਚਾਹੀਦੀ ਹੈ। ਸਾਰਾ ਪਰਿਵਾਰ, ਜੇ ਮੈਂ ਨਾ ਹੋਵਾਂ, ਸਾਰਾ ਪਰਿਵਾਰ ਕੱਪੜਾ ਦਿੰਦਾ ਤੇ ਆਪਦਾ ਦਿਖਾਉਂਦਾ ਵੀ ਹੈ ਵੀ ਆਹ ਵੈਰਾਈਟੀ ਇਹੀ ਜਿਹੀ ਹੈ ਭਾਈ, ਆਹ ਇਹੀ ਜਿਹੀ ਹੈ। ਕੋਈ ਸਾਰਾ ਦਿਨ ਆਏ ਨਹੀਂ ਵੀ ਬੀਬੀ ਰਹਿੰਦੀ ਹੈ, ਨੀਤੂ ਵੀ ਦੇ ਦਿੰਦੀ ਹੈ ਕੱਪੜਾ, ਜੋਤ ਵੀ ਦੇ ਦਿੰਦਾ, ਤਰਸੇਮ, ਅਮਨ, ਤੇ ਸਾਰੇ ਆਪਾਂ ਫਿਰ ਲਿਖਤ ਪੜਤ ਕਰ ਲੈਂਦੇ ਹਾਂ ਵੀ ਇੰਨੀ ਚੀਜ਼ ਉੱਧਰ ਵਗ ਗਈ, ਇੰਨੀ ਉੱਧਰ ਵਗ ਗਈ, ਆਪਣੇ 'ਚ ਪੈਸਾ ਹੱਥ 'ਚ ਆ ਜਾਂਦਾ ਪੁੱਤ। ਤੇ ਥੋੜ੍ਹਾ ਜਿਹਾ ਆਪਾਂ ਉਧਾਰ ਸੁਧਾਰ ਬੰਦ ਕੀਤਾ, ਨਗਦ ਪੈਸਾ ਦਿੰਦੇ ਹਾਂ, ਨਗਦ ਦਾ ਕੱਪੜਾ ਆਈ ਜਾਂਦਾ, ਕੱਪੜਾ ਦਿਖਾਉਂਦੇ ਵੀ ਆ ਤੁਹਾਨੂੰ ਤੇ ਵਧੀਆ ਚੱਲਦਾ ਆਪਣਾ। ਹਾਂ ਪੁੱਤ, ਐਂ ਗੱਲਾਂ ਹੁੰਦੀਆਂ ਨੇ ਇਹ। ਤੇ ਕੰਮ ਦਾ ਪੁੱਤ ਕੋਈ ਡਰ ਨਹੀਂ ਹੁੰਦਾ, ਕਾਰੋਬਾਰ ਵਧੀਆ ਚੱਲੀ ਜਾਂਦਾ। ਤੇ ਨੀਤੂ ਨੂੰ ਵੀ ਬਹੁਤ ਜ਼ਿਆਦਾ ਸ਼ੌਂਕ ਆ ਵੀ ਮੈਂ ਲੀੜਾ ਵੇਚਦਾ, ਦਿਖਾ ਦਾਂ। ਤੇ ਦੁਕਾਨ ਆਪਣੀ 15-20 ਸਾਲਾਂ ਤੋਂ ਆ ਪੁੱਤ। ਤੇ ਇੰਨੀਆਂ ਆਪਣੇ 'ਚ ਗੱਲਾਂ ਨੇ, ਬੇਨਤੀਆਂ ਨੇ। ਤੇ ਅੱਜ ਥੋੜ੍ਹਾ ਜਿਹਾ ਉੱਧਰ ਕਹਿੰਦੇ ਦੋ ਬਾਲੇ ਡਿੱਗੇ ਨੇ, ਤਿੰਨ ਡਿੱਗੇ ਨੇ, ਡਿੱਗ ਪਏ ਕਈ। ਦੋ ਖਾਣ ਆਪਾਂ ਉਧੇੜ ਕੇ ਪਾਵਾਂਗੇ।
ਨਵੀਂ ਸਵਾਤ ਪਾਈ ਤੀ, ਉਹ ਥੋੜੇ ਬਾਲੇ ਪੁਰਾਣੇ ਪਾਤੇ ਉਹ ਦੋ ਖਾਣਾ ਚ।
ਉਹ ਪਤਾ ਨਹੀਂ ਕੋਈ ਪੁਰਾਣੇ ਬਾਲੇ ਪਾਏ ਗਏ, ਘਟ ਗਏ ਤੇ ਉਹਨਾਂ 'ਚ ਘਰੇ ਚਰਿਆ ਕੇ ਲਿਆਂਦੇ ਤੇ।
ਪਾਪੇ ਨੇ ਨੀਵੇਂ ਸਵਾਤ ਪਾਈ ਸੀ, ਕੁਦਰਤੀ ਹੋ ਗਈ ਬਸ।
ਤੇ ਫਰਸ਼ ਫੁਰਸ਼ ਚੰਗਾ ਲੱਗਿਆ ਤੀ। ਹੁਣ ਤਰਸੇਮ ਕਹਿੰਦਾ ਮੇਰਾ ਜੀ ਲਿੱਸਾ ਹੁੰਦਾ ਜਦੋਂ ਫਰਸ਼ ਪੱਟਿਆ ਉੱਤੇ। ਮੈਂ ਕਿਹਾ ਭਾਈ ਫਿਰ ਹੁਣ ਜੀ ਲਿੱਸਾ ਤਾਂ ਹੋਊਗਾ, ਚੱਲ ਦੁਬਾਰੇ ਲੱਗ ਜੂ। ਕਿਉਂ ਤੂੜੀ ਆਪਾਂ ਮਸਾਂ ਬਣਾਉਣਾ, ਫਿਰ ਭਿੱਜੀ ਹੋਈ ਤੂੜੀ ਨੂੰ ਵਪਾਰੀ ਲੈਂਦਾ ਨਹੀਂ।
ਥੋੜਾ ਨੁਕਸਾਨ ਹੋ ਗਿਆ।
ਐਤਕੀ ਤਾਂ ਚਿੱਟੀ ਵੀ ਨਹੀਂ ਖਰੀਦੀ ਵਪਾਰੀਆਂ ਨੇ, ਰੇਟ ਮੰਦਾ, ਬਸ ਸਵਾਤ ਵਿਹਲੀ
1 ਲੱਖ ਦੀ ਵੇਚੀ ਹੈ, 1,25,000 ਦੀ ਵੇਚੀ ਹੈ, ਪਰ ਅਸੀਂ 60,000 ਦੀ ਕੇਰਾਂ ਵੇਚਤੀ, 55 ਦੀ ਕੇਰਾਂ। ਇੱਕ ਆਈਫੋਨ ਆ ਗਿਆ ਸੀ ਤੇ ਇਹਨਾਂ ਨੇ 60,000 ਦਾ ਕਬੀਲਦਾਰੀ ਲੋਟ ਕਰ ਲਈ ਸੀ, ਦੋ ਝੱਟਾਂ 'ਚ ਵੇਚੀ ਦੀ। ਐਤਕੀ ਸਾਡੀ ਉਹ ਤੋਂ 27,000 ਦੀ ਤੂੜੀ ਹੋਈ ਆ ਸਾਰੀ, ਉਹੀ ਚੁਕਾਈ ਆ ਜੀ।
ਆਹ ਤਾਂ ਹੁਣ
27,000, 60,000 ਪਵਾਈ ਦਾ ਉਹ ਜੀ, ਕਿਰਾਏ ਤੇ ਪਵਾਈ ਦਾ।
ਸਵਾਤ ਵਿਹਲੀ ਕਰੀ ਅੱਜ ਤਾਂ, ਕੱਲ੍ਹ ਨੂੰ ਗਊਸ਼ਾਲਾ ਵਾਲੇ ਲੈ ਜਾਣਗੇ ਚੱਕ ਕੇ। ਆਏ ਆ ਵੀ ਚੱਲ ਕੰਮ ਚੱਲੀ ਜਾਵੇ, ਸਵਾਤ ਵਿਹਲੀ ਹੋ ਜੂ ਪੁੱਤ, ਆਪਾਂ ਨਵੀਂ ਪਾ ਲਾਂਗੇ। ਹੁਣ ਕੁਛ ਅੱਜ ਉਹ ਮਿੱਟੀ ਮੁੱਟੀ ਜੀ ਡਿੱਗ ਪਈ, ਉਹ ਵਿਚਾਰੇ ਚੱਕ ਚੁੱਕ ਕੇ ਪਰਾਂ ਲੈ ਜਾਣਗੇ ਤੂੜੀ। ਹਲੇ ਦੋ ਤਿੰਨ ਖਾਣਾਂ 'ਚ ਪਈ ਆ, ਬਹੁਤ ਪਈ ਆ, 100-150 ਪੰਡ ਪਈ ਆ, ਉਹ ਲੈ ਜਾਣਗੇ। ਤੇ ਚਲੋ ਨਾਲੇ ਪੁੰਨ ਨਾਲੇ ਫਲੀਆਂ, ਨਾਲੇ ਆਪਣੀ ਸਵਾਤ ਵਿਹਲੀ ਹੋ ਜੂਗੀ।
ਤੇ ਨਾਲੇ ਆਪਣਾ ਮਿੱਟੀ ਘੱਟਾ ਲਾਹ ਕੇ ਉਹ ਤੂੜੀ ਲੈ ਜਾਣਗੇ ਪੁੱਤ। ਤੂੜੀ ਦਾ ਵੱਟੀ ਦਾ ਕੁਛ ਨਹੀਂ, ਬਸ ਇੰਨੀ ਕੁ ਆਪਾਂ ਸਵਾਤ ਵਿਹਲੀ ਕਰੀ ਹੈ ਤੇ ਨਵੀਂ ਤੂੜੀ ਆਉਂਦੀ ਹੋ ਜੂਗੀ, ਸਵਾਤ ਭਰ ਜੂਗੀ ਫਿਰ। ਨਹੀਂ ਐਂ ਕਹੀ ਜਾਂਦੇ ਨੇ ਵਪਾਰੀ, ਇਹ ਲਾਲ ਹੈ, ਇਹ ਗਿੱਲੀ ਹੈ, ਸਿੱਲੀ ਹੈ।
ਵੀ ਤੂੰ ਖਾਲੀ ਹੋ ਕੇ ਸਵਾਤ ਨਵੀਂ ਤੂੜੀ ਪਾਈ ਜੂਗੀ।
ਹਾਂ, ਖਾਲੀ ਕਰਕੇ ਸਵਾਤ
ਸੁੱਕੇ ਲਾਂਗੇ ਤੇ ਗੌਰ ਨਾਲ ਤੂੜੀ ਬਣਾਵਾਂਗੇ ਪੂਰੇ।
ਨਵੀਂ ਤੂੜੀ ਆਪਾਂ ਪਾਵਾਂਗੇ ਪੁੱਤ। ਮਹਾਰਾਜ ਤੰਦਰੁਸਤੀ ਰੱਖੇ ਸਾਰਿਆਂ ਨੂੰ, ਚੜ੍ਹਦੀ ਕਲਾ ਰੱਖੇ, ਇਹੀ ਬੇਨਤੀਆਂ ਨੇ ਮੇਰੀਆਂ। ਇਹ ਬੇਨਤੀਆਂ ਬੀਬੀ ਦੀਆਂ ਪ੍ਰਵਾਨ ਕਰਿਓ। ਸੱਚੀ ਮੁੱਚੀ ਸਾਰਾ ਮੇਰਾ ਹੀ ਪਰਿਵਾਰ ਹੈ ਤੁਸੀਂ, ਤੁਹਾਡੇ ਨਾਲ ਹੀ ਸਾਡਾ ਕੰਮ ਚੱਲਣਾ ਪੁੱਤ। ਧੰਨਵਾਦ ਸਾਰਿਆਂ ਦਾ ਵੀਡੀਓ ਦੇਖਣ ਲਈ, ਸਾਡਾ ਪਾਉਣ ਲਈ। ਸੋਹਣਾ ਸੋਹਣਾ ਹੀ ਵੀਡੀਓ ਨੂੰ ਲਾਈਕ ਕਰਿਓ, ਕਮੈਂਟ ਕਰਿਓ, ਸ਼ੇਅਰ ਕਰਿਓ। ਧੰਨਵਾਦ ਪੁੱਤ ਸਾਰਿਆਂ।
ਬਹੁਤ ਵੱਡੀ ਹੈ ਜੀ ਆਪਣੀ ਤੂੜੀ ਵਾਲੀ ਸਵਾਤ। ਅੱਜ ਇਹਦੀ ਹੁਣ ਤੂੜੀ ਤੋਂ ਪਹਿਲਾਂ ਰਿਪੇਅਰ ਕਰ ਰਹੇ ਹਾਂ, ਤੂੜੀ ਪਾਉਣ ਤੋਂ। ਉੱਥੇ ਬਾਲੇ ਗਲ ਗਏ ਸੀ, 8, 10, 15 ਬਾਲੇ ਪੈਣਗੇ। ਤੇ ਤੂੜੀ ਇਹਦੇ ਵਿੱਚ ਇਹ ਘੱਟੋ ਘੱਟ ਪਈ ਹੈਗੀ 50-60 ਕੁਇੰਟਲ। ਤੇ ਹੋ ਸਕਦਾ ਇੱਕ ਦੋ ਦਿਨਾਂ 'ਚ ਵਿਕ ਜੇ ਇਹ। ਤੇ ਇਸ ਤਰ੍ਹਾਂ ਬਾਲੇ ਗਲ ਗਏ ਜੀ। ਇਹ ਬਾਲਿਆਂ ਨੇ ਹੁਣ ਤਾਂ ਤੇ ਸੀਮੈਂਟ ਦਾ ਫਰਸ਼ ਵੀ ਲੱਗਿਆ, ਡਬਲ ਕੰਮ ਕਰਿਆ ਹੋਇਆ ਡੈਡੀ ਦਾ। ਤੇ ਪਹਿਲਾਂ ਸੀਮੈਂਟ ਪੱਟਿਆ ਉੱਤੋਂ, ਦੇਖੋ ਨਾਲ ਹੁੰਦੇ ਹੋ ਰਹੀ ਹੈ ਸਫਾਈ, ਲੱਗੇ ਪਏ ਨੇ ਤਾਂ ਤੇ ਇਹਦੇ ਬਾਲੇ ਬਦਲੇ ਜਾਣਗੇ। ਤੇ ਹੁਣ ਬਾਲੇ ਪੁਰਾਣੇ ਭਾਲਦੇ ਫਿਰਦੇ ਆ। ਇੱਧਰ ਨਵੇਂ ਬਾਲੇ ਪਾਈ ਦੀ, ਇੱਕ ਬਾਲਾ ਵੀ ਨਹੀਂ ਚੁਗਿਆ ਜੀ। ਦੇਖੋ ਇੱਧਰ ਪਾਤੇ ਭਾਪੇ ਨੇ ਪੁਰਾਣੇ ਬਾਲੇ, ਉਹੀ ਦਬ ਗਏ। 12 ਵੱਜ ਚੁੱਕੇ ਨੇ। ਗਿਟਾਰ ਆਪਦਾ ਖਾਣਾ ਖਾਂਦੀ ਹੋਈ। ਮੱਝ ਦੇ ਕੋਈ ਜਿਹੜੀ ਮਾੜੀ ਮੋਟੀ ਜੂੰ ਹੁੰਦੀ ਆ ਬਰੀਕ ਜਿਹੀ, ਉਹਨਾਂ ਨੂੰ ਚੁਗਦੀ ਆ ਗਿਟਾਰ। ਦੇਖੋ, ਤੁਸੀਂ ਕਹੋਗੇ ਇਹ ਵੀਡੀਓ 'ਚ ਕੀ ਮਤਲਬ ਹੈ, ਪਰ ਇਹਦਾ ਹੀ ਮਤਲਬ ਆ ਜੀ। ਜੇ ਆਪਾਂ ਕਹਿੰਦੇ ਹਰੇਕ ਚੀਜ਼ ਨੂੰ ਦਾਣਾ ਪਾਣੀ ਲਿਖਿਆ ਹੈ, ਜੇ ਮੱਝਾਂ ਦੇ ਜੂਆਂ ਪਈਆਂ ਨੇ, ਇਹ ਵੀ ਲਿਖਿਆ ਹੈਗਾ ਗਿਟਾਰ ਦੇ ਖਾਣਾ ਜੀ। ਹੌਲੀ ਹੌਲੀ ਕਰਕੇ ਚੁਗ ਰਹੀ ਹੈ ਜਿਹੜੀ ਕੋਈ ਹੈਗੀ ਆ। ਉਹ ਦੇਖ, ਦੇਖ, ਕਮਾਲ ਦੀ ਗੱਲ ਹੈ। ਸਾਹਮਣੇ ਗੁਆਂਢੀ ਵੀ ਘਰ ਪਾਈ ਜਾਂਦੇ ਨੇ ਤੇ ਆਪਣਾ ਵੀ ਕੰਮ ਵਧ ਗਿਆ, ਦਿਖਾਉਂਦੇ ਤੁਹਾਨੂੰ। ਦਵਿੰਦਰ ਇੱਧਰ ਮੁੜ ਕੇ ਮੁੜ ਕੇ ਹੋਇਆ ਪਿਆ। ਕਿਵੇਂ ਗੱਲਬਾਤ ਭਾਈ? ਹੈਂ? ਟਰਾਲੀਆਂ ਲੋਡ ਕਰਨੀਆਂ ਨੇ ਹਜੇ। ਕੁਛ ਤਾਂ ਮਿਸਤਰੀ ਤੋਂ ਕਰਾ ਲਿਆ ਕੰਮ, ਆਹ ਕੱਲ੍ਹ ਨੂੰ ਲੈ ਕੇ ਜਾਵਾਂਗੇ। ਬਸ ਦਿਨ ਰਹਿ ਗਏ ਥੋੜ੍ਹੇ, ਉਹ ਤੋਂ ਸਕੂਲ ਜਾਣ ਲੱਗ ਜਾ ਕਰੂ। ਸੰਗਾਲੂ ਮੁੰਡੇ, ਬੋਲੀਂ ਕੁਛ, ਹੱਸ ਕੇ ਦਿਖਾ ਦੇ। ਹੱਸ ਕੇ। ਸੰਗ ਲੱਗਦੀ। ਸੰਗਾਲੂ ਹੈ ਜੀ ਬਾਹਲਾ ਇਹ।